ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਛੇ ਸੌ ਤੇਈ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਵਿੱਚ ਕਰਤਾ ਪੁਰਖ ਖਲੋਆ, ਵਾਲ ਨ ਵਿੰਗਾ ਹੋਆ। ਸਾਹਿਬ ਕਹਿੰਦੇ ਜਦੋਂ ਪਰਮਾਤਮਾ ਆਪਣੇ ਸੇਵਕ ਦੇ ਕਾਰਜ ਸਵਾਰਦਾ ਨਾ, ਉਸ ਦਾ ਕੋਈ ਵੀ ਕੁਛ ਵਿਗਾੜ ਨਹੀਂ ਸਕਦਾ, ਭਾਵ ਕਿ ਵਾਲ ਵੀ ਵਿੰਗਾ ਨਹੀਂ ਹੋਣ ਦਿੰਦਾ। ਮੱਜਨ ਗੁਰਿਆਂ ਦਾ ਰਾਸੇ, ਗੁਰੂ ਨੇ ਮੈਨੂੰ ਐਸਾ ਤਰੀਕਾ ਬਖਸ਼ਿਸ਼ ਕੀਤਾ ਕਿ ਮੈਂ ਪਰਮਾਤਮਾ ਦੇ ਤਰੀਕੇ ਦੇ ਨਾਲ, ਗੁਰੂ ਦੇ ਦੱਸੇ ਹੋਏ ਉਪਦੇਸ਼ ਦੇ ਨਾਲ ਆਪਣੇ ਮਨ ਦਾ ਇਸ਼ਨਾਨ ਜਪ ਹਰ ਹਰ ਕਿਲਵਿਖ ਨਾਸੇ, ਉਸ ਪਰਮਾਤਮਾ ਨੂੰ ਸਿਮਰਨ ਦੇ ਨਾਲ ਮੇਰੇ ਮਨ ਦੇ ਸਾਰੇ ਦੁੱਖ ਦੂਰ ਹੋ ਗਏ। ਸੰਤੋ ਰਾਮਦਾਸ ਸਰੋਵਰ ਨੀਕਾ, ਐ ਗੁਰੂ ਕੇ ਪਿਆਰਿਓ, ਰਾਮ ਦੇ ਦਾਸਾਂ ਦਾ ਸਰੋਵਰ ਭਾਵ ਸੰਗਤ ਰੂਪੀ ਸਰੋਵਰ ਬੜਾ ਸੁਭਾਇਮਾਨ ਹੈ ਤੇ ਉੱਚਾ ਤੇ ਸੁੱਚਾ ਹੈ। ਜੋ ਨਹਾਵੈ ਸੋ ਕੁਲ ਤਰਾਵੈ, ਉਧਾਰ ਹੋਵੈ ਜੀ ਕਾ। ਜਿਸ ਨੇ ਆਪਣੇ ਮਨ ਦਾ ਇਸ਼ਨਾਨ ਸੰਗਤ ਰੂਪੀ ਸਰੋਵਰ ਦੇ ਵਿੱਚੋਂ ਕਰ ਲਿਆ, ਉਸਨੇ ਆਪਣਾ ਸਰੀਰ ਰੂਪੀ ਕੁਲ ਦਾ ਉਧਾਰ ਕਰਾ ਲਿਆ। ਰਹਾਉ। ਜੈ ਜੈਕਾਰ ਜਗ ਗਾਵੈ, ਫਿਰ ਸੰਸਾਰ ਦੇ ਵਿੱਚ ਉਸਦੀ ਜੈ ਜੈਕਾਰ ਹੁੰਦੀ ਹੈ। ਮਨ ਚਿੰਦਿਆੜੇ ਫਲ ਪਾਵੈ, ਫਿਰ ਗੁਰਮੁਖ ਪਿਆਰੇ ਉਸ ਪਰਮਾਤਮਾ ਦੇ ਗੁਣ ਗਾ ਕੇ ਮਨ ਭਾਉਂਦੇ ਫਲ ਪ੍ਰਾਪਤ ਕਰ ਲੈਂਦੇ ਹਨ। ਸਹੀ ਸਲਾਮਤ ਨਾ ਆਏ, ਸੰਸਾਰ ਦੇ ਵਿੱਚ ਉਹਨਾਂ ਦਾ ਆਉਣਾ ਸਫਲ ਹੋ ਜਾਂਦਾ ਹੈ। ਆਪਣਾ ਪ੍ਰਭੂ ਧਿਆਏ, ਆਪਣੇ ਪਰਮਾਤਮਾ ਨੂੰ ਧਿਆਨ ਦੇ ਨਾਲ ਉਹ ਸਹੀ ਕਾਰਜ ਵਾਸਤੇ ਸੰਸਾਰ ਦੇ ਵਿੱਚ ਜਨਮ ਲੈਂਦੇ ਹਨ। ਸੰਤ ਸਰੋਵਰ ਨਹਾਵੈ, ਗੁਰੂ ਦੇ ਉਪਦੇਸ਼ ਰੂਪੀ ਸਰੋਵਰ ਦੇ ਵਿੱਚ ਜਿਸ ਨੇ ਮਨ ਦਾ ਇਸ਼ਨਾਨ ਕਰਵਾ ਲਿਆ, ਸੋ ਜਨ ਪਰਮਗਤ ਪਾਵੈ। ਐਸੇ ਗੁਰਮੁਖਾਂ ਪਿਆਰਿਆਂ ਨੇ ਉਸ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ। ਮਰੈ ਨ ਆਵੈ ਜਾਈ, ਜਨਮ ਮਰਨ ਦਾ ਗੇੜ ਖਤਮ ਕਰ ਲਿਆ। ਹਰ ਹਰ ਨਾਮ ਧਿਆਈ, ਪਰਮਾਤਮਾ ਦੇ ਨਾਮ ਨੂੰ ਸਿਮਰਨ ਦੇ ਨਾਲ। ਇਹ ਬ੍ਰਹਮ ਵਿਚਾਰ ਸੁਜਾਨੈ, ਜਿਸ ਨੇ ਇਸ ਵਿਚਾਰ ਨੂੰ ਸਮਝ ਲਿਆ, ਜਿਸ ਦਿਆਲ ਹੋਏ ਭਗਵਾਨੈ। ਤੇ ਸਮਝਦਾ ਉਹੀ ਹੈ ਜਿਹਦੇ ਉੱਤੇ ਪਰਮਾਤਮਾ ਦੀ ਕਿਰਪਾ ਹੋਵੇ, ਦਿਆਲਤਾ ਹੋਵੇ। ਬਾਬਾ ਨਾਨਕ ਪ੍ਰਭ ਸ਼ਰਣਾਈ, ਦਾਸ ਨਾਨਕ ਆਖਦਾ ਕਿ ਦਾਸ ਨਾਨਕ ਪਰਮਾਤਮਾ ਦੀ ਸ਼ਰਨ ਦੇ ਵਿੱਚ ਹੈ। ਸਭ ਚਿੰਤਾ ਅਗਣਤ ਮਿਟਾਈ, ਜਿਸ ਪਰਮਾਤਮਾ ਨੇ ਮੇਰੀ ਸਾਰੀ ਚਿੰਤਾ ਖਤਮ ਕਰ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।